ਦੇ ਵਿੱਚ ਕਾਫੀ ਲੋਕ ਛੱਤਾਂ ਉੱਤੇ ਫਸੇ ਹੋਏ ਹਨ ਤੇ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਹੈ। ਦੂਰ ਦੂਰ ਤੱਕ ਤਕਰੀਬਨ ਕਈ ਹਜ਼ਾਰ ਏਕੜ ਫਸਲ ਵੀ ਡੁੱਬ ਚੁੱਕੀ ਹੈ।
ਤੇ ਪਾਣੀ ਦੇ ਵਿੱਚ ਕਸੂਤੇ ਅੜੇ ਪਏ ਆ ਤੇ ਪਾਣੀ ਦਾ ਮਾਹੌਲ ਜ਼ਿਆਦਾ ਵਾ ਤੇ ਪਾਣੀ ਦਾ ਕਰਕੇ ਹੁਣ ਤੇ ਬੰਨ੍ਹ 'ਤੇ ਵੀ ਨਹੀਂ ਗੌਰਮੈਂਟ ਕੋਈ ਸਰਕਾਰੀ ਚੜ੍ਹਨ ਦਿੰਦਾ ਸਾਨੂੰ ਤੇ ਜ਼ਿਆਦਾ ਤੰਗੀ ਆ।
ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਅੱਜ ਆਪਾਂ ਸੁਲਤਾਨਪੁਰ ਲੋਧੀ ਸ਼ਹਿਰ ਦੇ ਨੇੜੇ ਪਿੰਡ ਬਾਊਪੁਰ ਦੇ ਲਾਗੇ ਪਹੁੰਚੇ ਹੋਏ ਹਾਂ, ਜਿੱਥੇ ਕਿ ਕਾਫੀ ਜ਼ਿਆਦਾ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ ਤੇ ਹਜ਼ਾਰਾਂ ਫਸਲ ਬਰਬਾਦ ਹੋ ਚੁੱਕੀ ਹੈ। ਇਹ ਤੁਹਾਨੂੰ ਲਾਈਵ ਤਸਵੀਰਾਂ ਆਪਾਂ ਸੁਲਤਾਨਪੁਰ ਲੋਧੀ ਦੇ ਪਿੰਡ ਦੇ ਲਾਗੇ ਦਿਖਾ ਰਹੇ ਹਾਂ। ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਹਾਂ ਕਿੱਦਾਂ ਹਜ਼ਾਰਾਂ ਫਸਲ ਖਰਾਬ ਹੋ ਚੁੱਕੀ ਹੈ ਤੇ ਬੰਨ੍ਹ ਵਿੱਚ ਵੱਡੇ ਵੱਡੇ ਪਾੜ ਪੈ ਚੁੱਕੇ ਹਨ ਤੇ ਲਗਾਤਾਰ ਹੀ ਫਸਲਾਂ ਖਰਾਬ ਹੋ ਰਹੀਆਂ ਹਨ। ਜਿਵੇਂ ਕਿ ਤੁਸੀਂ ਇਹਨਾਂ ਫੋਟੋਆਂ ਵਿੱਚ, ਤਸਵੀਰਾਂ ਵਿੱਚ ਦੇਖ ਵੀ ਰਹੇ ਹੋਵੋਗੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੇਨ ਤਸਵੀਰਾਂ। ਤੁਸੀਂ ਦੇਖ ਰਹੇ ਹੋਵੋਗੇ ਹੜ੍ਹ ਦੇ ਪਾਣੀ ਨੇ ਲੋਕਾਂ ਦਾ ਜਿਉਣਾ ਕਿੰਨਾ ਦੁੱਭਰ ਕੀਤਾ ਹੋਇਆ ਹੈ। ਚਾਰੇ ਬੰਨੇ ਹੀ ਪਾਣੀ ਹੀ ਪਾਣੀ ਹੈ ਤੇ ਹਜ਼ਾਰਾਂ ਫਸਲ ਬਰਬਾਦ ਹੋ ਚੁੱਕੀ ਹੈ। ਲੋਕਾਂ ਨੇ ਆਪਣੀਆਂ ਨੀਵੀਆਂ ਥਾਵਾਂ ਤੋਂ ਡੰਗਰ ਕੱਢ ਕੇ ਲਾਗੇ ਪਾਸੇ ਆਪਣੇ ਰਿਸ਼ਤੇਦਾਰਾਂ ਜਾਂ ਉੱਚੀਆਂ ਥਾਵਾਂ 'ਤੇ ਵੀ ਲੈ ਕੇ ਜਾ ਚੁੱਕੇ ਹਨ। ਤੁਸੀਂ ਦੇਖ ਰਹੇ ਹੋਵੋਗੇ ਦੂਰ ਦੂਰ ਤੱਕ ਕਈ ਹਜ਼ਾਰ ਫਸਲ ਬਰਬਾਦ ਹੋ ਚੁੱਕੀ ਹੈ। ਕਈ ਤੁਸੀਂ ਤਸਵੀਰਾਂ ਵਿੱਚ ਮੱਕੀ ਵੀ ਦੇਖ ਰਹੇ ਹੋਵੋਗੇ, ਜੋ ਕਿ ਬਿਲਕੁਲ ਉਸੇ ਤਰ੍ਹਾਂ ਹੀ ਖਲੋਤੀ ਹੋਈ ਹੈ ਤੇ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਹੈ। ਇਹ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿਸਾਨ ਪਰਿਵਾਰ ਨੇ ਚਾਰੇ ਬੰਨੇ ਪਾਣੀ ਹੈ ਤੇ ਆਪਣੇ ਪਸ਼ੂ ਉੱਚੀ ਥਾਂ 'ਤੇ ਬੰਨੇ ਹੋਏ ਆ ਤੇ ਪੱਠੇ ਪਾ ਰਿਹਾ। ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਥੋੜ੍ਹਾ ਮੇਨ ਬਾਊਪੁਰ ਪਿੰਡ ਦੇ ਵਿੱਚ ਜਾ ਕੇ। ਇਹ ਥੋੜ੍ਹਾ ਜਿਹਾ ਪੰਜ ਕਿਲੋਮੀਟਰ ਦੂਰ ਜਾਂ ਤਿੰਨ ਕਿਲੋਮੀਟਰ ਦੂਰ ਇਹ ਪਿੰਡ ਹਨ ਕਿ ਹਜ਼ਾਰਾਂ ਏਕੜ ਫਸਲ ਲਗਾਤਾਰ ਬਰਬਾਦ ਹੋ ਰਹੀ ਹੈ ਤੇ ਬੰਨ੍ਹ ਦਾ ਅਜੇ ਤੱਕ ਵੀ ਕੋਈ ਬੱਧਾ ਨਹੀਂ ਹੈ ਤੇ ਆਉਂਦੇ ਕੁਝ ਦਿਨਾਂ ਤੱਕ ਬਿਲਕੁਲ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤੇ ਹੋਰ ਵੀ ਵੱਡਾ ਨੁਕਸਾਨ ਦੇਖਣ ਨੂੰ ਮਿਲ ਸਕਦਾ ਹੈ। ਆਪਾਂ ਤੁਹਾਨੂੰ ਹੁਣ ਇਸ ਪਿੰਡ ਦੇ ਲੋਕਾਂ ਨਾਲ ਗੱਲ ਕਰਵਾ ਰਹੇ ਹਾਂ। ਹਾਂਜੀ, ਦੱਸੋ ਬਾਪੂ ਜੀ।
ਹਾਂ ਵੀਰ ਜੀ, ਪਿੰਡ ਮੇਰਾ ਸਰਦੂਲਾਪੁਰ ਆ। ਬੱਕਰੀਆਂ ਚਾਰਦਾ ਤੇ ਬੱਕਰੀਆਂ ਵੀ ਅਮਲੀ ਮੇਰੀਆਂ ਲੈ ਗਏ ਚੁੱਕ ਕੇ ਦੋ, ਤੇ ਪਾਣੀ ਦੇ ਵਿੱਚ ਕਸੂਤੇ ਅੜੇ ਪਏ ਆ ਤੇ ਪਾਣੀ ਦਾ ਮਾਹੌਲ ਜ਼ਿਆਦਾ ਵਾ ਤੇ ਪਾਣੀ ਦਾ ਕਰਕੇ ਹੁਣ ਤੇ ਬੰਨ੍ਹ 'ਤੇ ਵੀ ਨਹੀਂ ਗੌਰਮੈਂਟ ਕੋਈ ਸਰਕਾਰੀ ਚੜ੍ਹਨ ਦਿੰਦਾ ਸਾਨੂੰ ਤੇ ਜ਼ਿਆਦਾ ਤੰਗੀ ਆ।
ਤੁਹਾਡਾ ਪਿੰਡ ਕੀ ਦੱਸਿਆ ਤੁਸੀਂ?
ਸਰਦੂਲਾਪੁਰ।
ਠੀਕ ਹੈ ਜੀ। ਤੁਹਾਡੀਆਂ ਬੱਕਰੀਆਂ ਨੂੰ ਕੀ ਹੋਇਆ ਜੀ?
ਹੋਇਆ ਇਸ ਤਰ੍ਹਾਂ, ਅਮਲੀ ਸੀ ਕੋਈ ਭੰਗ ਮੰਡ ਦੋ ਤੇ ਉਹ ਦੋ ਬੱਕਰੀਆਂ ਚੁੱਕ ਕੇ ਲੈ ਗਏ ਮੋਟਰਸਾਈਕਲ ਤੇ ਲੱਦ ਕੇ।
ਤੇ ਹੁਣ ਤਾਂ ਅਸੀਂ ਬੰਨ ਤੋਂ ਵੀ ਚਰਨ ਤੋਂ ਤੰਗ ਆ, ਬੰਨ 'ਤੇ ਵੀ ਨਹੀਂ ਸਾਨੂੰ ਕੋਈ ਸਰਕਾਰੀ ਬੰਦਾ।
ਬਾਊਪੁਰ ਪਿੰਡ ਬੰਨ੍ਹ ਟੁੱਟਣ ਦੇ ਕਾਰਨ ਕਿੰਨੇ ਕੁ ਪਿੰਡਾਂ ਤੱਕ ਤੁਹਾਨੂੰ ਲੱਗਦਾ ਕਿ ਇਹ ਮਾਰ ਪਹੁੰਚੀ ਹੈ ਤੇ
ਉਹ ਤੇ ਬਹੁਤ ਪਿੰਡ ਆ ਗਏ ਥੱਲੇ ਰਗੜੇ ਗਏ।
ਕੋਈ ਨਾਮ ਦੱਸ ਸਕਦੇ ਕਿਹੜੇ ਕਿਹੜੇ ਪਿੰਡ ਇਸ ਪਾਣੀ ਦੀ?
ਸਾਂਗਰਾ, ਬਾਊਪੁਰ, ਬੰਦੂ ਵਾਲਾ, ਕੜਕੇ ਦੇ ਲਾਗੇ ਛਾਗੇ, ਠੱਕਰ ਕੌੜਾ, ਆਲੀ ਕਲਾਂ।
ਕੋਈ ਸਰਕਾਰ ਜਾਂ ਕੋਈ ਸੁਨੇਹਾ ਪਹੁੰਚਾਉਣਾ ਚਾਹੁੰਦੇ ਹੋ ਕਿ ਆਉਣ ਵਾਲੇ ਸਾਲਾਂ ਵਿੱਚ ਕਿਸੇ ਤਰ੍ਹਾਂ ਇਸ ਨੂੰ ਗਾਂਹ ਤੋਂ ਬੰਨ੍ਹ ਨਾ ਟੁੱਟੇ, ਇਸ ਬਾਰੇ ਕੋਈ ਪ੍ਰਬੰਧ ਕੀਤਾ ਜਾਵੇ?
ਇਹ ਅਸੀਂ ਨਾ ਇਹ ਇਹ ਨਾ ਪਤਾ ਗੱਲ ਕੀ ਆ ਭਾਜੀ, ਇਹ ਪੰਜ ਛੇ ਕਿੱਲੇ ਐਤਕੀ ਝੋਨਾ ਲਾਇਆ ਸੀ ਪੱਧਰੀ ਕਰਕੇ, ਤੇ ਉਹ ਪਾਣੀ ਦੇ ਵਿੱਚ ਆਣ ਕੇ ਤੇ ਉਹ ਵੀ ਰਗੜਿਆ ਗਿਆ।
ਹਾਂਜੀ।
ਸਾਹਮਣੇ ਹੀ ਪੈਲੀ ਤੇ ਸਾਹਮਣੇ ਸੱਤ ਅੱਠ ਕਿੱਲੇ ਝੋਨਾ ਸੀ।
ਤੇ ਹੁਣ ਕੁਛ ਨਹੀਂ ਉਹ ਪੱਲੇ। ਤੇ ਹੁਣ ਆਹ ਬੱਕਰੀਆਂ ਚਾਰਨ ਡਿਆ ਬੰਨ ਤੇ ਇਹ ਵੀ ਗੌਰਮੈਂਟ ਦੇ ਬੰਦੇ ਪੈਂਦੇ ਆਣ ਕੇ, ਉਹ ਵੀ ਨਹੀਂ ਚੜਾਉਣ ਦਿੰਦੇ।
ਹੁਣ ਕੋਈ ਕੀ ਰੁਜ਼ਗਾਰ ਆ ਹੁਣ ਤੁਹਾਡਾ, ਕਿਸ ਤਰ੍ਹਾਂ?
ਇਹੋ ਹੀ ਬੱਕਰੀਆਂ ਹੀ ਬੱਕਰੀਆਂ ਕੋਲ, ਹੋਰ ਤਾਂ ਕੋਈ ਨਹੀਂ ਉਹ ਕੁਛ ਕੋਲ। ਹੁਣ ਬੱਕਰੀਆਂ ਹੀ ਬੱਕਰੀਆਂ ਵਾ,
ਠੀਕ ਹੈ। ਹੋਰ ਕੋਈ ਸੁਨੇਹਾ ਪਹੁੰਚਾਉਣਾ ਹੋਵੇ ਲੋਕਾਂ ਤੱਕ ਜਾਂ ਸਰਕਾਰ ਤੱਕ ਕੋਈ ਆਖਰੀ ਸੁਨੇਹਾ?
ਕੁਛ ਨਾ ਕੁਛ ਮਿਲਣਾ ਚਾਹੀਦਾ, ਕੋਈ ਗੌਰਮੈਂਟ ਕੋਈ ਮਦਦ ਕਰ ਦੇਵੇ ਤੇ ਚੰਗੀ ਗੱਲ ਆ।
ਹਾਂਜੀ,
ਗੌਰਮੈਂਟ ਕੋ ਭੈਣਾਂ ਭਰਾ ਮਦਦ ਕਰ ਦੇਣ।
ਹਾਂ।
ਠੀਕ ਹੈ ਜੀ, ਚਲੋ ਧੰਨਵਾਦ। ਆਪਾਂ ਹੁਣ ਇਸ ਵਕਤ ਪਿੰਡ ਬਾਊਪੁਰ ਦੇ ਪੁਲ ਦੇ ਉੱਪਰ ਖਲੋਤੇ ਹਾਂ, ਜਿੱਥੇ ਕਿ ਬਿਆਸ ਦਰਿਆ ਵਹਿ ਰਿਹਾ ਤੇ ਚਾਰੇ ਬੰਨੇ ਹੀ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਪੁਲ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋਵੋਗੇ, ਚਾਰੇ ਬੰਨੇ ਪਾਣੀ ਹੀ ਪਾਣੀ ਹੈ। ਤੁਹਾਨੂੰ ਪੁਲ ਦੇ ਦੂਸਰੀ ਤਰਫ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਆਹ ਬਿਆਸ ਦਰਿਆ ਲਗਾਤਾਰ ਆਪਦਾ ਰੂਪ ਬਦਲ ਰਿਹਾ ਹੈ ਤੇ ਪਾਣੀ ਲਗਾਤਾਰ ਹੀ ਕੁਝ ਘੰਟਿਆਂ ਤੋਂ ਇੰਚ ਪ੍ਰਤੀ ਇੰਚ ਵੱਧ ਰਿਹਾ। ਤੁਹਾਨੂੰ ਅੱਗੇ ਵੀ ਕੁਝ ਜਾ ਕੇ ਦਿਖਾਉਂਦੇ ਹਾਂ। ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਐਨ ਡੀ ਆਰ ਐਫ ਵੱਲੋਂ ਟੀਮਾਂ ਵੱਲੋਂ ਲਗਾਤਾਰ ਬਚਾਅ ਰਾਹਤ ਜਾਰੀ ਹੈ ਤੇ ਲੋਕਾਂ ਨੂੰ ਡੇਰਿਆਂ ਤੋਂ ਕੱਢ ਕੱਢ ਕੇ ਲਿਜਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਾਫੀ ਮਦਦ ਕੀਤੀ ਜਾ ਰਹੀ ਹੈ ਤੇ ਖਾਲਸਾ ਏਡ ਵੀ ਇਸ ਬੰਨ੍ਹ ਉੱਪਰ ਪਹੁੰਚੀ ਹੋਈ ਹੈ। ਲਗਾਤਾਰ ਬੇੜੇ ਵੀ ਪਹੁੰਚੇ ਹੋਏ ਹਨ ਤੇ ਦੂਰ ਦੂਰ ਤੱਕ ਜਿੱਦਾਂ ਵੀ ਲੋਕ ਫਸੇ ਹੋਏ ਹਨ, ਛੱਤਾਂ 'ਤੇ ਚੜ੍ਹੇ ਹੋਏ ਹਨ, ਉਹਨਾਂ ਨੂੰ ਲਗਾਤਾਰ ਕੱਢਿਆ ਜਾ ਰਿਹਾ ਹੈ ਤੇ ਰੈਸਕਿਊ ਕਰਕੇ ਸਹੀ ਥਾਂ 'ਤੇ, ਸੁੱਕੀ ਥਾਂ 'ਤੇ ਪਹੁੰਚਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋਵੋਗੇ ਖਾਲਸਾ ਏਡ ਤੇ ਐਨ ਡੀ ਆਰ ਐਫ ਤੇ ਪੰਜਾਬ ਸਰਕਾਰ ਦੀਆਂ ਬਹੁਤ ਟੀਮਾਂ ਪਹੁੰਚੀਆਂ ਹੋਈਆਂ ਹਨ।
ਇਹਨਾਂ ਡੇਰਿਆਂ ਦੇ ਵਿੱਚ ਪਿੰਡ ਸਾਂਗਰਾ ਬਾਊਪੁਰ ਜਦੀਦ ਦੇ ਵਿੱਚ ਕਾਫੀ ਲੋਕ ਛੱਤਾਂ ਉੱਤੇ ਫਸੇ ਹੋਏ ਹਨ ਤੇ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਹੈ। ਦੂਰ ਦੂਰ ਤੱਕ ਤਕਰੀਬਨ ਕਈ ਹਜ਼ਾਰ ਏਕੜ ਫਸਲ ਵੀ ਡੁੱਬ ਚੁੱਕੀ ਹੈ ਤੇ ਕਈ ਕਿਲੋਮੀਟਰ ਤੱਕ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਾਫੀ ਮਦਦ ਕੀਤੀ ਜਾ ਰਹੀ ਹੈ ਤੇ ਰੈਸਕਿਊ ਟੀਮਾਂ ਤੇ ਸੰਸਥਾਵਾਂ ਵੀ ਲਗਾਤਾਰ ਪਹੁੰਚ ਰਹੀਆਂ ਹਨ ਤੇ ਲੋਕਾਂ ਦੀ ਮਦਦ ਕਰ ਰਹੀਆਂ ਹਨ। ਤੁਸੀਂ ਦੇਖ ਰਹੇ ਹੋਗੇ।
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਬਾਕੀ ਆਪਾਂ ਪਿੰਡ ਬਾਊਪੁਰ ਜਦੀਦ ਉੱਪਰ ਅਗਲੇ ਕੁਝ ਦਿਨਾਂ ਤੱਕ ਇਸੇ ਤਰ੍ਹਾਂ ਹੀ ਨਿਗਾਹ ਰੱਖਾਂਗੇ ਤੇ ਇਸੇ ਤਰ੍ਹਾਂ ਹੀ ਵੀਡੀਓ ਪਹੁੰਚਾਉਂਦੇ ਰਵਾਂਗੇ। ਇਸ ਲਈ ਚੈਨਲ ਨਾਲ ਬਣੇ ਰਹੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਜੋ ਕਿ ਨੀਵੇਂ ਘਰ ਸਨ, ਉਹਨਾਂ ਘਰਾਂ ਵਿੱਚ ਪਾਣੀ ਵੀ ਕਾਫੀ ਜ਼ਿਆਦਾ ਵੱਧ ਚੁੱਕਾ ਹੈ ਤੇ ਕਈ ਘਰਾਂ ਦੀਆਂ ਛੱਤਾਂ ਦੇ ਨੇੜੇ ਵੀ ਪਾਣੀ ਪਹੁੰਚ ਚੁੱਕਾ ਹੈ, ਜੋ ਕਿ ਹੁਣ ਤੱਕ ਦੇ ਜੋ ਲੋਕ ਸਾਨੂੰ ਦੱਸ ਰਹੇ ਹਨ। ਬਾਕੀ ਪੰਜਾਬ ਸਰਕਾਰ ਤੇ ਖਾਲਸਾ ਐਡ ਵੱਲੋਂ ਲੋਕਾਂ ਨੂੰ ਜਲਦੀ ਰੈਸਕਿਊ ਕੀਤਾ ਜਾਵੇਗਾ। ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਕਿ ਕਿਸ਼ਤੀਆਂ ਵੀ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਕਿ ਰੈਸਕਿਊ ਕੀਤਾ ਜਾ ਰਿਹਾ ਲੋਕਾਂ ਨੂੰ। ਜਿੱਦਾਂ ਵੀ ਲੋਕ ਉੱਧਰ ਦੀ ਆ ਰਹੇ ਹਨ ਜਾਂ ਉੱਧਰ ਦੀ ਜਾ ਰਹੇ ਹਨ ਤੇ ਬੇੜੀਆਂ ਦਾ ਖਾਸ ਪ੍ਰਬੰਧ ਵੀ ਇੱਥੇ ਕੀਤਾ ਹੋਇਆ ਹੈ। ਪੰਜਾਬ ਸਰਕਾਰ ਖਾਸ ਮਦਦ ਕਰ ਰਹੀ ਹੈ।
ਕਿਤੇ ਨਹੀਂ ਜਾਣਾ।
ਐਂਬੂਲੈਂਸ ਤੇ ਸਿਹਤ ਦਾ ਵੀ ਡਾਕਟਰ ਵੀ ਪਹੁੰਚੇ ਹੋਏ ਹਨ ਤੇ ਖਾਸ ਲੋਕਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ। ਖਾਲਸਾ ਏਡ ਦੀ ਖਾਸ ਟੀਮ ਪਹੁੰਚੀ ਹੋਈ ਹੈ, ਜੋ ਕਿ ਲਗਾਤਾਰ ਕਾਫੀ ਜ਼ਿਆਦਾ ਪੰਜਾਬ ਸਰਕਾਰ ਵਾਂਗ ਹੀ ਮਦਦ ਕਰ ਰਹੀ ਹੈ। ਰਾਸ਼ਨ ਪਾਣੀ ਦਾ ਹੋਵੇ ਜਾਂ ਡੰਗਰਾਂ ਵਾਸਤੇ ਫੀਡ, ਉਸ ਦਾ ਵੀ ਖਾਸ ਪ੍ਰਬੰਧ ਕੀਤਾ ਜਾ ਰਿਹਾ ਹੈ। ਦੂਰ ਦੂਰ ਤੋਂ ਲੋਕ ਵੀ ਕਾਫੀ ਪਹੁੰਚ ਰਹੇ ਹਨ ਇਸ ਬੰਨ੍ਹ ਨੂੰ ਦੇਖਣ ਲਈ, ਕਿਉਂਕਿ ਪੱਠੇ ਮਰ ਚੁੱਕੇ ਹਨ ਪਾਣੀ ਹੇਠ ਆ ਕੇ ਤੇ ਖਾਸ ਪ੍ਰਬੰਧ ਜੋ ਕਿ ਅਚਾਰ ਪਹੁੰਚਿਆ ਹੋਇਆ ਹੈ ਟਰਾਲਾ ਭਰ ਕੇ, ਸੰਗਤਾਂ ਵੱਲੋਂ ਖਾਸ ਮਦਦ ਕੀਤੀ ਜਾ ਰਹੀ ਹੈ।
ਕਈ ਕਿਲੋਮੀਟਰ ਬਹੁਤ ਜ਼ਿਆਦਾ, ਜਿੱਥੋਂ ਤੱਕ ਆਪਣੀ ਅੱਖ ਵੀ ਨਹੀਂ ਪਹੁੰਚ ਸਕਦੀ ਤੇ ਜਾਇਆ ਵੀ ਨਹੀਂ ਸਕ ਜਾ ਸਕਦਾ। ਕਈ ਸੌ ਲੋਕ ਤੇ ਕਈ ਹਜ਼ਾਰ ਏਕੜ, ਕਈ ਕਿਲੋਮੀਟਰ ਤੱਕ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤੇ ਮੌਸਮ ਵੀ ਆਪਣਾ ਰੂਪ ਦਿਖਾ ਰਿਹਾ ਹੈ। ਬੱਦਲਵਾਈ ਵੀ ਕਾਫੀ ਵੱਧਦੀ ਜਾ ਰਹੀ ਹੈ ਤੇ ਕਿਣਮਿਣ ਸ਼ੁਰੂ ਹੋ ਚੁੱਕੀ ਹੈ ਤੇ ਪੌਂਗ ਡੈਮ ਵੱਲੋਂ ਪਾਣੀ ਫਿਰ ਤੋਂ ਛੱਡਣ ਦੀਆਂ ਖਬਰਾਂ ਵੀ ਆ ਰਹੀਆਂ ਹਨ ਤੇ ਲਗਾਤਾਰ ਫੁੱਟ ਬਾਈ ਫੁੱਟ ਪੌਂਗ ਡੈਮ ਵਿੱਚ ਪਾਣੀ ਵੀ ਵੱਧਦਾ ਜਾ ਰਿਹਾ ਹੈ। ਆਉਂਦੇ ਦਿਨਾਂ ਦਰਮਿਆਨ ਜਾਂ ਆਉਂਦੇ ਕੁਝ ਘੰਟਿਆਂ ਦੇ ਵਿੱਚ ਵੀ ਕਾਫੀ ਆਪਾਂ ਨੂੰ ਹਾਲਾਤ ਦੁੱਬਲ ਦੇਖਣ ਨੂੰ ਮਿਲ ਸਕਦੇ ਹਨ। ਜਿਨ੍ਹਾਂ ਸੰਗਤਾਂ ਦੇ ਪੱਠੇ ਖਰਾਬ ਹੋ ਚੁੱਕੇ ਹਨ, ਉਹਨਾਂ ਨੂੰ ਖਾਸ ਤੁਹਾਨੂੰ ਦਿਖਾ ਰਹੇ ਹਾਂ ਕਿ ਚਾਰ ਮਿਲ ਰਿਹਾ ਤੇ ਚਾਰ ਦੇ ਬੋਰੇ ਭਰ ਕੇ ਪਹੁੰਚ ਚੁੱਕੇ ਹਨ।
ਇਹ ਸੀਸ ਵੀ ਤੁਹਾਡੇ ਦੋਵੇਂ ਸਿਰ ਮੋਢਿਆਂ ਤੇ ਜਾਣਾ, ਇਹ ਵੀ ਡਰ ਹੋਣਾ।
ਲੋਕ ਆਪਣਾ ਰਾਸ਼ਨ ਪਾਣੀ ਲਗਾਤਾਰ ਬੇੜਿਆਂ ਥਾਣੀ ਲੈ ਕੇ ਜਾ ਰਹੇ ਹਨ। ਘਰੇ ਜਾ ਕੇ ਆਪਣੇ ਪਸ਼ੂਆਂ ਲਈ ਜਾਂ ਆਪਣੇ ਬੱਚੇ ਪਰਿਵਾਰ ਵਾਸਤੇ ਰਾਸ਼ਨ ਪਾਣੀ ਲੈ ਕੇ ਜਾ ਰਹੇ ਹਨ ਤੇ ਉਹਨਾਂ ਨੂੰ ਖਵਾ ਰਹੇ ਹਨ। ਬਾਰਿਸ਼ ਵੀ ਬਹੁਤ ਦਿਖ ਰਹੀ ਹੈ, ਬਾਰਿਸ਼ ਵੀ ਵੱਧਦੀ ਜਾ ਰਹੀ ਹੈ। ਤੁਹਾਨੂੰ ਕੁਝ ਹੋਰ ਤਸਵੀਰਾਂ ਦਿਖਾਉਂਦੇ ਹਾਂ। ਬਾਰਿਸ਼ ਵੀ ਸ਼ੁਰੂ ਹੋ ਚੁੱਕੀ ਹੈ ਤੇ ਉਧਰੋਂ ਪਾਣੀ ਵੀ ਕਾਫੀ ਵੱਧਦਾ ਜਾ ਰਿਹਾ। ਆਹ ਮੇਨ ਪੁਲ ਹੈ ਜਿੱਥੇ ਲੋਕ ਆਵਾਜਾਈ ਕਰ ਰਹੇ ਹਨ। ਆਹ ਦਰਿਆ ਤੋਂ ਪਰਲੀ ਸਾਈਡ ਜਾ ਰਹੇ ਹਨ। ਜਿੱਦਾਂ ਵੀ ਕੋਈ ਨਵੀਂ ਅਪਡੇਟ ਆਉਂਦੀ ਹੈ ਕਿ ਪਾਣੀ ਲੱਥਦਾ ਹੈ ਜਾਂ ਚੜ੍ਹਦਾ ਹੈ, ਤੁਹਾਨੂੰ ਲਗਾਤਾਰ ਇਸ ਚੈਨਲ 'ਤੇ ਪਹੁੰਚਾਉਂਦੇ ਰਹਾਂਗੇ। ਇਸ ਲਈ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਜੁੜੇ ਰਹੋ। ਹਾਲਾਤ ਬਹੁਤ ਗੰਭੀਰ ਬਣੇ ਹੋਏ ਹਨ।